ਸਤਿਗੁਰ ਦੀ ਬਾਣੀ ਨੇ ਭਾਗਾਂ ਵਾਲਿਓ ਸਾਨੂੰ ਧਰਮ ਕਮਾਉਣ ਦੀ ਪ੍ਰੇਰਨਾ ਦਿੱਤੀ ਸੀ ਕਿ ਇਨਸਾਨ ਤੂੰ ਧਰਮ ਨੂੰ ਕਮਾਉਣਾ। ਮਾਫ ਕਰਿਓ, ਅਸੀਂ ਗੁਰਦੁਆਰਾ ਸਾਹਿਬ ਆ ਕੇ ਝਾੜੂ ਲਾਉਣ ਨੂੰ ਹੀ ਧਰਮ ਕਮਾਉਣਾ ਕਹੀ ਜਾਂਦੇ ਹਾਂ, ਮੱਥਾ ਟੇਕਣ ਨੂੰ ਧਰਮ ਕਮਾਉਣਾ ਕਹੀ ਜਾਂਦੇ ਹਾਂ। ਹਾਲਾਂਕਿ ਇਹ ਮਰਿਆਦਾ ਹੈ, ਇਸ ਮਰਿਆਦਾ ਤੋਂ ਅਸੀਂ ਦੂਰ ਨਹੀਂ ਹੋਣਾ। ਦੁਨੀਆ ਦੇ ਉੱਤੇ ਕੋਈ ਵੀ ਧਰਮ ਹੈ, ਕਿਸੇ ਵੀ ਧਰਮ ਦਾ ਉਹ ਕਿਸੇ ਵੀ ਚਾਰ ਦੀਵਾਰੀ ਹੈ, ਕੋਈ ਮੰਦਰ ਹੈ, ਕੋਈ ਮਸਜਿਦ ਹੈ, ਕੋਈ ਗੁਰਦੁਆਰਾ ਹੈ, ਉਹਦੀ ਕੋਈ ਆਪਣੀ ਮਾਣ ਮਰਿਆਦਾ ਹੈ, ਜਿਹੜੀ ਮਾਣ ਮਰਿਆਦਾ ਦੇ ਵਿੱਚ ਰਹਿ ਕੇ ਬੰਦਾ ਕਰਮ ਕਰਦਾ ਹੈ। ਧਰਮ ਬੰਦੇ ਨੇ ਆਪਣੀ ਜ਼ਿੰਦਗੀ 'ਚ ਕਮਾਉਣਾ ਸੀ। ਸੱਚ ਜਾਣਿਓ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਧਰਮ ਨੂੰ ਕਮਾਇਆ ਹੈ ਨਾ, ਫਿਰ ਉਹ ਅਨੇਕਾਂ ਸਰੀਰਕ ਤੇ ਮਾਨਸਿਕ ਬਿਮਾਰੀਆਂ ਤੋਂ ਛੁਟਕਾਰਾ ਪਾ ਕੇ ਆਜ਼ਾਦ ਹੋਏ ਨੇ। ਮੈਂ ਇੱਥੇ ਛੋਟੀ ਜਿਹੀ ਘਟਨਾ ਆਪ ਜੀ ਦੇ ਸਨਮੁਖ ਰੱਖਦੀ ਜਾਵਾਂ, ਸ਼ਾਇਦ ਉਹ ਤਵਾਰੀਖ ਦੇ ਪੰਨੇ ਤੁਸੀਂ ਬਹੁਤ ਵਾਰ ਸੁਣੇ ਵੀ ਹੋਣਗੇ। ਗੁਰੂ ਅਮਰਦਾਸ ਸਾਹਿਬ ਜੀ ਵੇਲੇ ਨਾ ਭਾਈ ਪ੍ਰੇਮੇ ਨਾਮ ਦਾ ਇੱਕ ਸਿੱਖ ਰਹਿੰਦਾ ਹੈ। ਭਾਈ ਪ੍ਰੇਮੇ ਨਾਮ ਦਾ। ਹੋਇਆ ਕਿ ਪ੍ਰੇਮੇ ਦੀ ਅਜੇ ਛੋਟੀ ਜਿਹੀ ਉਮਰ ਸੀ, ਪਿਤਾ ਦੀ ਮੌਤ ਹੋ ਗਈ। ਪ੍ਰੇਮਾ ਗਲਤ ਸੰਗਤ ਦੇ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਪਿਆ। ਜਦੋਂ ਪ੍ਰੇਮੇ ਦੇ ਕੋਲ ਪੈਸਾ ਸੀ, ਪ੍ਰੇਮੇ ਦੇ ਕੋਲ ਖਾਣ ਨੂੰ ਸੀ, ਪੀਣ ਨੂੰ ਸੀ, ਦੂਜਿਆਂ ਨੂੰ ਖਵਾਉਣ ਵਾਸਤੇ ਸੀ, ਓਨਾ ਚਿਰ ਤੇ ਪ੍ਰੇਮੇ ਦੇ ਕੋਲ ਬੜੇ ਯਾਰ ਦੋਸਤ ਉਹਦੇ ਮੰਜਾ ਵੱਲ ਕੇ ਬੈਠੇ ਰਹੇ ਵੀ ਪ੍ਰੇਮਿਆ, ਜੇ ਤੇਰਾ ਬਾਪ ਚਲੇ ਗਿਆ, ਅਸੀਂ ਤੇਰੇ ਹਮਦਰਦ ਹੈਗੇ ਆ। ਅੱਜ ਵੀ ਭਾਗਾਂ ਵਾਲੇ ਇਦਾਂ ਹੀ ਆ ਨਾ, ਚਾਰ ਜੇਬ 'ਚ ਪੈਸੇ ਨੇ ਤੇ ਹਰ ਕੋਈ ਲਾਗੇ ਆ ਕੇ ਬਹਿੰਦਾ ਹੈ, ਤੇ ਜਿੱਦਣ ਪੈਸਾ ਨਹੀਂ ਹੈ ਉਦਣ ਕੋਈ ਸਾਡੇ ਘਰੇ ਵੀ ਆਉਣਾ ਠੀਕ ਨਹੀਂ ਸਮਝਦਾ ਵੀ ਪਤਾ ਨਹੀਂ ਇਹਨੇ ਕੀ ਮੰਗ ਲੈਣਾ ਹੈ ਜੇ ਮੈਂ ਇਹਦੇ ਘਰੇ ਚਲੇ ਗਿਆ ਤਾਂ। ਹੁਣ ਇਦਾਂ ਹੀ ਭਾਈ ਪ੍ਰੇਮੇ ਦੇ ਨਾਲ ਹੋਇਆ ਹੈ। ਜਦੋਂ ਤਾਂ ਪ੍ਰੇਮੇ ਕੋਲ ਖਾਣ ਨੂੰ, ਖਵਾਉਣ ਨੂੰ, ਪਿਆਉਣ ਨੂੰ ਸੀ, ਉਦੋਂ ਤਾਂ ਪ੍ਰੇਮੇ ਦੇ ਬੜੇ ਯਾਰ ਦੋਸਤ ਸੀ। ਜਦੋਂ ਉਹਦੀ ਜੇਬ ਚੋਂ ਦਿਨ ਪ੍ਰਤੀ ਦਿਨ ਪੈਸਾ ਖਤਮ ਹੁੰਦਾ ਗਿਆ, ਉਹਦੇ ਦੋਸਤ ਵੀ ਉਹਦੇ ਤੋਂ ਦੂਰ ਹੁੰਦੇ ਗਏ ਤੇ ਅਖੀਰ ਨਸ਼ਿਆਂ ਦੀ ਦਲਦਲ ਦੇ ਵਿੱਚ ਪ੍ਰੇਮਾ ਐਸਾ ਫਸਿਆ, ਐਸਾ ਫਸਿਆ ਕਿ ਉਹਨੇ ਆਪਣੇ ਸਰੀਰ ਨੂੰ ਰੋਗੀ ਕਰ ਲਿਆ। ਸਰੀਰ ਨੂੰ ਕੋਹੜ ਦੀ ਬਿਮਾਰੀ ਨੇ ਆ ਘੇਰਾ ਪਾਇਆ ਹੈ। ਭਾਗਾਂ ਵਾਲਿਓ, ਮਾਫ ਕਰਿਓ, ਅੱਜ ਪਿੰਡਾਂ ਦੀ ਤੇ ਤੁਸੀਂ ਗੱਲ ਛੱਡੋ, ਸਾਡੀਆਂ ਵੱਡੀਆਂ ਵੱਡੀਆਂ ਸਰਮੌਰ ਜਥੇਬੰਦੀਆਂ ਵੀ ਜਦੋਂ ਗੁਰੂ ਸਾਹਿਬਾਨਾਂ ਦੇ ਵੇਲੇ ਧਰਮਸ਼ਾਲਾਵਾਂ ਸੀ, ਗੁਰਦੁਆਰਾ ਸਾਹਿਬ ਸੀ ਨਾ, ਉਹਨਾਂ ਦੇ ਵਿੱਚ ਦੋ ਚੀਜ਼ਾਂ ਦਾ ਬੜਾ ਖਾਸ ਪ੍ਰਬੰਧ ਸੀ।
ਇੱਕ ਪੜ੍ਹਾਈ ਤੇ ਦੂਜੀ ਦਵਾਈ। ਅੱਜ ਪੰਜਾਬ ਦੀ ਧਰਤੀ ਨੂੰ ਕੁਛ ਨਹੀਂ ਹੋਇਆ, ਪੈਸੇ ਦੀ ਥਾਂ ਪੈਸਾ ਬਹੁਤ ਹੈ ਸਾਡੇ ਕੋਲ, ਫਸਲ ਸਾਡੀ ਆਪਣੀ ਹੈ, ਘਰ ਸਾਡਾ ਆਪਣਾ ਹੈ, ਅਸੀਂ ਮਾਲਕ ਹਾਂ। ਪਰ ਇੱਥੇ ਸਭ ਤੋਂ ਗੰਦਾ ਸਿਸਟਮ ਮੈਡੀਕਲ ਸਿਸਟਮ ਤੇ ਪੜ੍ਹਾਈ ਦਾ ਸਿਸਟਮ ਹੈ। ਤੁਸੀਂ ਆਪਣੇ ਬੱਚੇ ਨੂੰ ਸਕੂਲਾਂ ਦੇ ਵਿੱਚ ਭੇਜਦੇ ਹੋ, ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਉਹਨਾਂ ਦੀ ਸਾਲ ਦੀ ਫੀਸ ਜਾਂਦੀ ਹੈ, ਇਦੋਂ ਵੱਧ ਵੀ ਹੋ ਸਕਦੀ ਹੈ ਤੇ ਘੱਟ ਵੀ ਹੋ ਸਕਦੀ ਹੈ। ਰਿਸਕ ਹੈ। ਤੁਸੀਂ ਪਲੱਸ 2 ਕਰਾਉਂਦੇ ਹੋ, ਇੰਨਾ ਇੰਨਾ ਪੈਸਾ ਤਾਰਦੇ ਹੋ, ਕੱਲ੍ਹ ਨੂੰ ਤੁਹਾਡੇ ਬੱਚੇ ਨੂੰ ਨੌਕਰੀ ਮਿਲੇ ਨਾ ਮਿਲੇ, ਇਹ ਕੋਈ ਵੀ ਦਾਅਵਾ ਨਹੀਂ ਕੋਈ ਕਰ ਸਕਦਾ। ਮੈਡੀਕਲ ਇੱਕ ਦੋ ਹਸਪੀਟਲ ਦੇ ਗੇੜੇ ਲੱਗ ਜਾਣ ਤੇ ਜਮ੍ਹਾਂ ਹੋਈ ਪੂੰਜੀ ਮਿੰਟਾਂ ਦੇ ਵਿੱਚ ਚਲੀ ਜਾਂਦੀ ਹੈ, ਦਿਨਾਂ ਦੇ ਵਿੱਚ, ਜਿਹੜੀ ਕਈ ਸਾਲਾਂ ਤੋਂ ਕਮਾਈ ਜਾਂਦੀ ਹੈ ਉਹ ਮਿੰਟਾਂ ਦੇ ਵਿੱਚ ਚਲੇ ਜਾਂਦੀ ਹੈ। ਮੈਂ ਗੱਲ ਕਰ ਰਹੀ ਸੀ ਗੁਰੂ ਸਾਹਿਬਾਨਾਂ ਦੇ ਵੇਲੇ ਪੜ੍ਹਾਈ ਤੇ ਦਵਾਈ ਦਾ ਬੜਾ ਖਾਸ ਪ੍ਰਬੰਧ ਹੋਇਆ ਕਰਦਾ ਸੀ ਗੁਰਦੁਆਰਾ ਸਾਹਿਬ ਦੇ ਅੰਦਰ, ਧਰਮਸ਼ਾਲਾਵਾਂ ਦੇ ਅੰਦਰ। ਜਦੋਂ ਭਾਈ ਪ੍ਰੇਮੇ ਨੂੰ ਸਰੀਰਕ ਬਿਮਾਰੀ ਨੇ ਆਣ ਜਕੜਿਆ ਤੇ ਭਾਈ ਪ੍ਰੇਮੇ ਨੂੰ ਪਤਾ ਲੱਗਾ ਹੈ ਵੀ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿੱਥੇ ਬੰਦੇ ਦੇ ਮਾਨਸਿਕ ਰੋਗ ਕੱਟਦੇ ਨੇ, ਉੱਥੇ ਉਹ ਸਰੀਰਕ ਰੋਗ ਵੀ ਦੂਰ ਕਰਦੇ ਨੇ। ਡਿੱਗਦਾ ਢਹਿੰਦਾ ਪ੍ਰੇਮਾ ਗੋਇੰਦਵਾਲ ਦੀ ਧਰਤੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਚਲੇ ਗਿਆ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਬਹੁਤ ਵੱਡਾ ਤੇ ਬਹੁਤ ਵਧੀਆ ਵੈਦ ਭਾਈ ਲਾਲੂ ਨਾਂ ਦਾ ਵੈਦ ਸੀ, ਜਿਨੇ ਭਾਈ ਪ੍ਰੇਮੇ ਦੇ ਸਰੀਰ ਦੇ ਰੋਗ ਦਾ ਇਲਾਜ ਕੀਤਾ ਹੈ। ਜਿਹੜੇ ਰੋਗੀ ਨੂੰ ਦੇਖ ਕੇ ਪਿੰਡ ਵਾਲੇ ਪਿੰਡੋਂ ਬਾਹਰ, ਵਸੋਂ ਤੋਂ ਬਾਹਰ ਛੱਡ ਆਏ ਵੀ ਕਿਤੇ ਇਹ ਬਿਮਾਰੀ ਸਾਡੇ ਘਰ ਨਾ ਆ ਜਾਵੇ, ਉਹ ਭਾਈ ਪ੍ਰੇਮੇ ਦਾ ਇਲਾਜ ਗੁਰੂ ਅਮਰਦਾਸ ਜੀ ਦੇ ਘਰ ਦੇ ਵਿੱਚੋਂ ਹੋਇਆ ਹੈ। ਕਹਿੰਦੇ ਜਦੋਂ ਭਾਈ ਪ੍ਰੇਮਾ ਸਰੀਰਕ ਤੌਰ ਤੇ ਬਿਲਕੁਲ ਤੰਦਰੁਸਤ ਹੋ ਗਿਆ ਨਾ, ਜਿੱਥੇ ਸਰੀਰਕ ਤੌਰ ਤੇ ਤੰਦਰੁਸਤ ਹੋਇਆ, ਉੱਥੇ ਮਨ ਕਰਕੇ ਵੀ ਜਦੋਂ ਪ੍ਰੇਮਾ ਮਜ਼ਬੂਤ ਹੋਇਆ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸੋਚਿਆ ਕਿਉਂ ਨਾ ਹੋਵੇ ਹੁਣ ਭਾਈ ਪ੍ਰੇਮੇ ਦਾ ਆਨੰਦ ਕਾਰਜ ਕਰ ਦਿੱਤਾ ਜਾਵੇ। ਮਾਫ ਕਰਿਓ ਭਾਗਾਂ ਵਾਲਿਓ, ਰੱਬ ਨਾ ਕਰੇ ਕਿਸੇ ਦਾ ਬੱਚਾ ਗਲਤ ਸੰਗਤ ਦਾ ਆਦੀ ਹੋ ਜਾਵੇ ਨਾ, ਤੇ ਮਾਂ-ਬਾਪ ਕੀ ਕਰਦੇ ਨੇ ਵੀ ਚਲੋ ਇਹਦਾ ਆਨੰਦ ਕਾਰਜ ਕਰ ਦਿੰਨੇ ਆ।
ਇੱਕ ਆਪਣਾ ਘਰ ਬਰਬਾਦ ਤੇ ਇੱਕ ਦੂਜੇ ਦਾ ਘਰ, ਦੋ ਘਰ ਬਰਬਾਦ ਅਸੀਂ ਮਿੰਟਾਂ 'ਚ ਕਰ ਸੁੱਟਦੇ ਹਾਂ, ਕਿਉਂਕਿ ਸਾਨੂੰ ਇੰਨੀ ਸਮਝ ਹੀ ਨਹੀਂ ਹੁੰਦੀ। ਪਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆਇਆ ਹੈ ਪ੍ਰੇਮਾ, ਜਿਹੜਾ ਸਰੀਰਕ ਤੌਰ ਤੇ ਵੀ ਰੋਗੀ ਸੀ ਤੇ ਮਾਨਸਿਕ ਤੌਰ ਤੇ ਵੀ ਰੋਗੀ ਸੀ। ਪਹਿਲਾਂ ਗੁਰੂ ਨੇ ਉਹ ਦੋ ਰੋਗ ਦੂਰ ਕੀਤੇ ਨੇ, ਸਰੀਰਕ ਰੋਗ ਤੇ ਮਾਨਸਿਕ ਰੋਗ। ਭਾਗਾਂ ਵਾਲਿਓ, ਸਾਡੀ ਬਾਡੀ ਦਾ ਸਿਸਟਮ ਇਦਾਂ ਦਾ ਸਿਸਟਮ ਹੈ ਜਿਹਦੇ ਵਿੱਚ ਬਿਮਾਰੀ ਦੇ ਸੈੱਲ ਵੀ ਪੈਦਾ ਹੁੰਦੇ ਨੇ ਤੇ ਬਿਮਾਰੀ ਨੂੰ ਲੜਨ ਵਾਲੇ ਸੈੱਲ ਵੀ ਪੈਦਾ ਹੁੰਦੇ ਨੇ। ਜੇ ਬਿਮਾਰੀ ਉਤਪੰਨ ਹੁੰਦੀ ਹੈ ਨਾ, ਬਿਮਾਰੀ ਖਤਮ ਵੀ ਤਾਂ ਹੁੰਦੀ ਹੈ ਨਾ। ਕਿੱਡੀ ਵੱਡੀ ਬਖਸ਼ਿਸ਼ ਹੈ ਭਾਗਾਂ ਵਾਲਿਓ ਕੁਦਰਤ ਦੀ, ਜੇ ਕੋਈ ਇਸ ਕੁਦਰਤ ਦੀ ਬਖਸ਼ਿਸ਼ ਨੂੰ ਸੱਚਮੁੱਚ ਬਖਸ਼ਿਸ਼ ਸਮਝੇ। ਇੱਕ ਪਾਸੇ ਬਿਮਾਰੀਆਂ ਬਣ ਰਹੀਆਂ ਨੇ, ਦੂਜੇ ਪਾਸੇ ਖਤਮ ਵੀ ਹੋ ਰਹੀਆਂ ਨੇ। ਇਸੇ ਨੂੰ ਤਾਂ ਸਤਿਗੁਰਾਂ ਦੀ ਬਾਣੀ ਨੇ ਕਿਹਾ ਹੈ ਨਾ, ਬਿਖ ਅੰਮ੍ਰਿਤ ਕਿਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਜਿੱਥੇ ਬਿਖ ਹੈ, ਜਿੱਥੇ ਜ਼ਹਿਰ ਹੈ, ਉੱਥੇ ਅੰਮ੍ਰਿਤ ਵੀ ਨਾਲ ਦੀ ਨਾਲ ਹੈ। ਪਰ ਵੱਖਰੀ ਗੱਲ ਹੈ, ਸਾਨੂੰ ਜ਼ਿਆਦਾ ਜ਼ਹਿਰ ਦਿਖਦਾ ਹੈ, ਅੰਮ੍ਰਿਤ ਅਸੀਂ ਵੇਖਣ ਵਾਸਤੇ ਤਿਆਰ ਨਹੀਂ ਹੁੰਦੇ ਵੀ ਇਹ ਸੰਸਾਰ ਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਵੀ ਨੇ ਜੇ ਮਾੜੀਆਂ ਨੇ। ਤੇ ਮੈਂ ਗੱਲ ਕਰ ਰਹੀ ਸੀ, ਭਾਈ ਲਾਲੂ ਨੇ ਭਾਈ ਪ੍ਰੇਮੇ ਦਾ ਇਲਾਜ ਕੀਤਾ। ਸਰੀਰਕ ਤੇ ਮਾਨਸਿਕ ਤੌਰ ਤੇ ਬਿਲਕੁਲ ਜਦੋਂ ਭਾਈ ਪ੍ਰੇਮਾ ਤੰਦਰੁਸਤ ਹੋ ਗਿਆ, ਉਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਭਾਈ ਪ੍ਰੇਮੇ ਦਾ ਆਨੰਦ ਕਾਰਜ ਕਰਨ ਬਾਰੇ ਕਿਹਾ। ਤੁਸੀਂ ਦੇਖਿਓ, ਜਿਹੜੇ ਇਨਸਾਨ ਦਾ ਪਹਿਲਾ ਜੀਵਨ ਇੰਨਾ ਗੁਲਤਾਨ ਤੇ ਗਲਤ ਹੋਵੇ, ਉਹਨੂੰ ਕੋਈ ਆਪਣੀ ਬੇਟੀ ਦੇਣ ਵਾਸਤੇ ਤਿਆਰ ਨਾ ਹੋਵੇ, ਬੇਟੀ ਦਾ ਆਨੰਦ ਕਾਰਜ ਕਰਨ ਵਾਸਤੇ ਤਿਆਰ ਨਾ ਹੋਵੇ। ਇੱਕ ਦਿਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਆਰੇ ਇੱਕ ਸਿੱਖ ਨੂੰ ਕਿਹਾ ਕਿ ਆਪਣੀ ਬੇਟੀ ਦਾ ਆਨੰਦ ਕਾਰਜ ਜਿਹੜਾ ਹੈ ਉਹ ਭਾਈ ਪ੍ਰੇਮੇ ਦੇ ਨਾਲ ਕਰ ਦਿੱਤਾ ਜਾਵੇ। ਹੁਣ ਭਾਈ ਪ੍ਰੇਮੇ ਨਾਲ ਆਨੰਦ ਕਾਰਜ ਕਰਨ ਵਾਸਤੇ ਉਹ ਗੁਰਸਿੱਖ ਤਾਂ ਮੰਨ ਗਿਆ, ਪਰ ਉਸ ਦੀ ਪਤਨੀ ਨਾ ਮੰਨੇ। ਕਹਿੰਦੀ ਨਾ ਇਹਦਾ ਘਰ, ਨਾ ਘਾਟ, ਨਾ ਕੋਈ ਖਾਨਦਾਨ, ਮੈਂ ਆਪਣੇ ਜਿਗਰ ਦੇ ਟੋਟੇ ਨੂੰ ਪ੍ਰੇਮੇ ਦੇ ਨਾਲ ਇਹਦਾ ਆਨੰਦ ਕਾਰਜ ਕਿਵੇਂ ਕਰ ਦੇਵਾਂ? ਕਹਿੰਦੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਿਉਂਕਿ ਗੁਰੂ ਦਾ ਸੁਭਾਅ ਸੀ ਜਿਹੜਾ ਗੁਰੂ ਦੇ ਦਰ ਤੇ ਆ ਜਾਂਦਾ ਸੀ ਨਾ, ਮਨ ਕਰਕੇ ਆਪਣੀ ਗਲਤੀ ਮਹਿਸੂਸ ਕਰਕੇ ਆ ਜਾਂਦਾ ਸੀ ਨਾ, ਗਲਤੀ ਮੰਨ ਕੇ ਆ ਜਾਂਦਾ ਸੀ, ਗੁਰੂ ਉਹਨੂੰ ਧੱਕੇ ਨਹੀਂ ਸੀ ਮਾਰਦਾ, ਗੁਰੂ ਉਹਨੂੰ ਕਲਾਵੇ ਦੇ ਵਿੱਚ ਲੈਂਦਾ ਸੀ। ਸ਼ਰਤ ਇਸ ਘਰ ਦੀ ਕੇਵਲ ਤੇ ਕੇਵਲ ਇੱਕ ਹੈ ਕਿ ਮਨ ਕਰਕੇ ਆਪਣੀਆਂ ਗਲਤੀਆਂ ਨੂੰ ਮੰਨ।
ਜ਼ੁਬਾਨ ਕਰਕੇ ਤੇ ਹਰ ਕੋਈ ਬੰਦਾ ਕਹਿ ਦਿੰਦਾ ਹੈ ਮੈਂ ਇਸ ਜਗ੍ਹਾ ਤੇ ਗਲਤ ਸੀ, ਪਰ ਜਿੱਦਣ ਮਨ ਕਰਕੇ ਮੰਨਣੀਆਂ ਸ਼ੁਰੂ ਕਰ ਦਿੱਤੀਆਂ ਨਾ, ਸੱਚ ਜਾਣਿਓ ਫਿਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਅਵਗੁਣ ਛੋੜ ਗੁਣਾ ਕੋ ਧਾਵੋ। ਫਿਰ ਬੰਦੇ ਦੀ ਜਿਹੜੀ ਸਾਂਝ ਹੈ, ਜਿਹੜੀ ਦੌੜ ਹੈ, ਉਹ ਗੁਣਾਂ ਵੱਲ ਬਣਦੀ ਜਾਵੇਗੀ, ਅਵਗੁਣ ਉਹਦੀ ਜ਼ਿੰਦਗੀ ਚੋਂ ਆਪਣੇ ਆਪ ਘਟੀ ਜਾਣਗੇ। ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਕਿਹਾ ਨਾ ਕਿ ਪ੍ਰੇਮੇ ਦਾ ਅੱਜ ਤੋਂ ਬਾਅਦ ਖਾਨਦਾਨ ਸਭ ਕੁਝ ਅਸੀਂ ਆ, ਤੇ ਕਹਿੰਦੇ ਨਾਲ ਦੀ ਨਾਲ ਉਸ ਗੁਰਸਿੱਖ ਦੀ ਧਰਮ ਪਤਨੀ ਵੀ ਭਾਈ ਪ੍ਰੇਮੇ ਦੇ ਨਾਲ ਆਪਣੀ ਬੇਟੀ ਦਾ ਆਨੰਦ ਕਾਰਜ ਕਰਨ ਵਾਸਤੇ ਤਿਆਰ ਹੋ ਗਈ। ਗੁਰੂ ਅਮਰਦਾਸ ਸਾਹਿਬ ਜੀ ਦੇ ਵੇਲੇ ਮੱਥੋ ਮਰਾਰੀ ਨਾਂ ਦੇ ਇਹ ਪ੍ਰਚਾਰਕ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਸੀ, ਭਾਈ ਪ੍ਰੇਮੇ ਦਾ ਨਾਮ ਬਦਲ ਦਿੱਤਾ। ਪਿੰਡਾਂ ਦੇ ਵਿੱਚ ਥਾਂ ਥਾਂ ਤੇ ਜਾ ਕੇ ਜਿੱਥੇ ਉਹਨਾਂ ਨੇ ਆਪਣੇ ਆਪ ਨੂੰ ਸਵਾਰਿਆ, ਉੱਥੇ ਲੋਕਾਂ ਨੂੰ ਦੱਸਿਆ ਕਿ ਸੱਚ ਦੇ ਰਾਹ ਤੇ ਚੱਲਣ ਦੇ ਆਹ ਫਾਇਦੇ ਜੇ, ਸੱਚ ਤੋਂ ਟੁੱਟੋਗੇ ਤੇ ਆਹ ਨੁਕਸਾਨ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ। ਭਾਗਾਂ।